thank you Sir, God God. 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 ਦੇਖੀ ਲੰਨੀ ਇਹ ਪੋਰਟੇਬਲ ਬੈਟਰੀ ਦਾ ਕੰਪਲੈਕਸ ਪੋਰਟੇਬਲ ਲਾਈਟ ਜਦੋਂ ਕਿਤੇ ਵੀ ਅੱਗ ਲੱਗੇ ਤਾਂ ਸਭ ਤੋਂ ਪਹਿਲਾਂ ਬ੍ਰੀਲੀ ਤੇ ਤਾਰਾ ਬੁਝੇ ਸਾਡੇ ਬੈਟਰੀ ਲਾਸਟ ਮੈਨੇਜਮੈਂਟ ਦੇ ਫੰਕਸ਼ਨ ਚੋਂ ਲੈ ਆਈਆਂ ਸਾਰ ਸਾਰੀਆਂ ਚੀਜ਼ਾਂ ਇਹ ਤਾਂ ਸਭ ਤੋਂ ਵੱਡਾ ਮੋਟਰ ਟੂਲ ਕੰਮ ਕਰਦਾ ਤਾਂ ਕਿ ਜਦੋਂ ਕਰੇ ਵਾਈਟਰ ਅ ਵਿਜ਼ਿਬਿਲਟੀ ਵਾਪਸ ਮੈਜਰ ਕੰਫਾਈਡ ਕਰਦਾ ਜੇ ਇਹ 3000 ਉਹ ਇਹ ਜਿਹੜਾ ਇਹ ਆਪਾਂ ਜਨਸਟਰ ਨੂੰ ਚਲਾਦਾ ਨੇ AC ਪਾਵਰ ਤੋਂ ਨੂੰ ਉਹਨੂੰ ਵਰਤ ਕੇ ਸਿੰਗਲ ਫੇਸ ਜਿਹੜਾ ਉਹ ਨਹੀਂ ਫੇਸ ਹੋਣਾ। ਇਧਰ ਹੋ ਗਏ ਜੇ ਆਪਾਂ ਉਹ ਕਰਦੇਗੇ ਜੇ ਅੰਤ ਵਿੱਚ ਕਰਨਾ ਹੈ ਇੱਕ ਬੰਦੇ ਉਹ ਜਿਹੜਾ ਫਰੰਟ ਲਾਈਨ ਹੈ ਤਾਂ ਸਿੰਗਲ ਫੇਸ ਆਪੇ ਭਾਈ ਇట్లా ਹੋਣਾ ਜਦ ਇਹ ਪਾਰਟिकुलर ਰੈਂਗਲ ਦੇ ਆਪਾਂ ਇਹਨੂੰ ਬਾਰਾ ਯੂਟਿਲਾਈਜ਼ ਕਰਦੇ ਹਾਂ ਬਹੁਤ ਅੱਛਾ ਕਿ ਨਹੀਂ ਹੈ ਕਿ ਸਾਰੇ 4 ਮਿੰਟ ਨਹੀਂ ਹੈ 4 ਮਿੰਟ

ਪਰਟਿਕੂਲਰ ਏਰੀਆ ਡੈਟਿਫਾਈ ਮੁੰਦੇ ਬਾਅਦ ਸਰ ਆਪਣੇ ਕੋਲੇ ਸਰਚ ਕੈਮਰਾ ਆਏਗਾ ਸਰਚ ਕੈਮਰਾ ਦੇ ਵਿਥੂ ਮੋਨੀਟਰ ਉਸ ਪਰਟਿਕੂਲਰ 126 ਡਿਗਰੀ ਰੋਟیشنل ਹੈ ਸਰ ਲੈਫਟ ਐਂਡ ਰਾਈਟ ਦੋਨੋ ਹੋ ਸੇ ਸੋ ਪਰਟਿਕੂਲਰ ਆਪਾ ਏਰੀਆ ਨੂੰ ਡੈਟਿਫਾਈ ਕਰਕੇ ਉਸ ਵਿਕਟਮ ਦੇ ਬਾਰੇ ਆਪਾ ਜਾਣ ਸਕਦੇ ਹਾਂ ਕਿ ਕਿੰਨੇ ਵਿਕਟਮਸ ਅੰਦਰ ਪੈ ਗਏ ਨੇ ਫੂ ਉਸ ਏਰੀਆ ਨੂੰ ਕਲੀਅਰ ਕਰਕੇ ਵਿਦ ਅ ਹੈਲਪ ਆਫ ਕੰਬਟ ਵੀ ਅਸੀਂ ਉਸ ਨੂੰ ਲਿਫਟ ਕਰ ਸਕਦੇ ਹਾਂ ਇਨ ਕੇਸ ਆਫ ਅਰਥਕੁਏਕ ਇਨ ਕੇਸ ਆਫ ਐਕਸਪਲੋਜ਼ਨ ਕਦੇ ਵੀ ਅੰਵਾਰਟੀ ਸਿਚੁਏਸ਼ਨ ਹੋ ਗਈ ਤਾਂ ਇਸ ਲਈ ਵੀ ਹੈ ਵੈਰੀ ਸੋ 올 ਦਾ ਫਾਇਰ ਸਰਵਿਸ ਇਸ ਸਾਰਿਆਂ ਨੂੰ ਯੂਜ਼ ਕਰਦੇ ਵਿ ਇਹ ਮੇਡ ਇਨ ਯੂਐਸ ਕਾਡਰ ਲਾਈਕ ਸਟੈਂਡਿੰਗ ਕਿੰਨੇ ਨੇ ਆਪਣੇ ਕੋਲ 6 ਦਾ 6 ਲੈ ਸਰ 6 ਸੈਕਸ਼ਨ 1 ਹੈ ਉੱਪਰ ਵੀ ਇਹ ਤਾਂ ਵਾਲੇ ਜਨਰਲ ਫੈਮਿਲੀ ਸਰ ਰੈਸਟ੍ਰਿਕਸ ਲੇਅਰ ਫੈਸੂਲ ਹੈ ਵੀ ਇਹ ਸਟਪਾ ਕੇ ਇਹਨੂੰ ਅੱਪਰ ਦੀ ਪਾਲਿਸੀ ਦਾਰੀ ਭਾਗ ਦੇ ਨੇੜੇ ਜਾ ਸਕਦਾ 780 ਫੀਟ ਦੇ ਨੇੜੇ ਜੇਨੇ 39 ਇਸ ਨੂੰ ਕਰਨਾ ਜੀ ਬੰਦਾ ਜਿਹੜਾ ਕੁਸਮਾ ਤੇ ਲੱਗੀ ਹੋਈ ਉਹਨੂੰ ਸਪਿੰਟਰਸ ਕੋਲ ਕਰ ਸਕਦਾ ਕੰਕਰੀਟ ਇਰਾਦੇ ਰਾਕੇ ਫਟਕੀ ਦੇ ਰੈਸਕਿਊ ਕਰਨਾ ਸੈਟਿੰਗ ਕੱਟ ਹੋ ਜਾਂਦੀ ਹੈ ਕਟਰ ਵਗੈਰਾ ਜਿਵੇਂ ਟੱਕਰਨੇ ਸਾਰੇ ਸਾਰੇ ਕੱਟਦੇ ਸਰ ਚੇਨ ਸੋਅ ਹੈ ਜਿਹੜੇ ਵੱਡੇ ਪੇੜ गिर ਜਾਂਦੇ ਨੇ ਉਹਨਾਂ ਨੂੰ ਕੱਟਣ ਲਈ ਹੁੰਦਾ ਜੇਗੇ ਰਸਤਾ ਬਲਾਕ ਹੋ ਜਾਂਦਾ ਹੈ ਹਾਂ ਸਮਝੋ ਇਹ ਡਾਇਮੰਡ ਚੇਨਸ ਹੋਏ ਨੇ ਜਿਹਨੇ ਵੱਡੇ ਮਤਲਬ ਦੇ ਸਲੈਬ ਹੁੰਦੇ ਉਹਨਾਂ ਨੂੰ ਕੱਟਣ ਲਈ ਹੁੰਦਾ ਹੈ ਲੋ ਰਸੀਪਟਿੰਗ ਸੋਅ ਹੈ ਜੀ ਆਪਾਂ ਉਹ ਪਾਈਪ ਕਟਰ ਨੂੰ ਵਰਤਦੇ ਹਾਂ ਬਹੁਤ ਕਟਿੰਗ ਦੀ ਹੁੰਦੀ ਹੈ ਛੋਟੇ ਛੋਟੇ ਬੇਕਿੰਗ ਚਾਹੇ ਮਨ ਜੀ ਬੈਂਡ ਵਾਲਾ ਤੇ ਸਰ ਬੇਸਮੈਂਟ ਜਦੋਂ ਅੱਗ ਲੱਗਦੀ ਧੂੰਆਂ ਭਰ ਜਾਂਦਾ ਜਿਆਦਾ ਉਹਦੇ ਵਿੱਚ ਕੋਈ ਹੋਰ ਬਾਕਰ ਨੂੰ ਅਸੀਂ ਅਬ ਯੂਜ਼ ਕਰਾਂਗੇ ਕੰਪੀਟੂ ਰਹੇਗਾ ਕੰਪੀਟੂ ਹੈ ਕਟਿੰਗ ਐਂਡ ਸਪਰੈਡਿੰਗ ਵਾਸਤੇ ਇੱਕ ਡੀ ਜੈਕਸਨ ਕੋਈ ਵੀ ਟ੍ਰੱਕ ਚੁਣੋ ਆਨ ਬੋਰਡ ਸਾਈਡ ਯੂ ਇਹ ਕੰਮ ਕਰਦਾ ਸਰ ਇਨਫਰਾਸਟ੍ਰਕਚਰ ਹੈ डिफरेंट टाइप का गैस कैसा कैसे कार्बन डाइऑक्साइड कैसा छह कैसा ये पॉटरी ड्रेमोले सर है सर वगैरह तोड़ने के लिए बेल्टिंग कोडलेस रिसीट भी साफरेंट डिफरेंट थेट लगा लेते हैं वुड का मेटल का हो जाती है स्लैप को तो उठाने के लिए सोरिंग वगैरह गुड का बनाता तो है उसको कटिंग करने के लिए सीधे एंगल कटर है दीवार या दरवाजा काटने के की मल्टी ट्रल बेड सेक्टर है ये सर हमारा स्पाइन बोर्ड है जो तो आपका तो एक्सरे कंपैटिबल तो है आपको इसमें आपका पेशेंट लेटा हुआ है ये नहीं उसको जाके दूसरे स्ट्रेचर पे डालना है एक्सरे मशीन में लेकर के जाना है आप किसी को लेते हैं यूज होते हैं जिस तरह कोई बिल्डिंग हो जाता जा। है फायर एक्सट्रक्शन बहुत हाई क्वालिटी का फायर एक्सट्रक्शन यूज कर ब्लैंकेट फायर ब्लैंकेट अभी यूज जिस तरह कोई ਸਰ ਸ਼ੀਟ ਤੋਂ ਸਰ ਸ਼ੀਟ ਤੋਂ ਹੋਈ ਪਗ ਲੱਗਦੀ ਹੈ ਉੱਪਰ ਪਾ ਦੇਣਾ ਤੁਹਾਨੂੰ ਧਕਣਾ ਪੈ ਜਾਏ ਕੋਈ ਵੀ ਸਮਾਂ ਜੀ ਜੀ ਲਟਕਦੀ ਉੱਤੇ ਪਾਣੀ ਨਾ ਜੀ ਸਰ ਇੱਕ ਵਾਰੀ ਫਲੈਗ ਆਫ ਕਰਕੇ ਫਿਰ ਤੁਸੀਂ ਗਵਰਨਮੈਂਟ মিডিਆ ਨੂੰ ਕਹ ਦੇਣਾ ਸਰ ਸਰ ਆਪਣਾ ਮੋਟਾ ਮਕਸਦ ਅਸੀਂ ਅੱਜ ਆਪਾਂ 47 ਕਰੋੜ ਦਾ ਸਮਾਂ ਦੇ ਰਹੇ ਹਾਂ 8 ਗੱਡੀਆਂ ਜਾ ਰਹੀਆਂ ਸਰ ਜਿਹੜਾ ਤੁਸੀਂ ਫਲੈਗ ਆਫ ਕਰੋਗੇ ਉਹ ਤੋਂ ਕਿਸ ਤਰ੍ਹਾਂ 130 ਕਰੋੜ ਆਸੀਂ ਖਰਚਾਂਗੇ ਬਾਕੀ ਜੀ ਗੱਡੀ ਪਹਿਲੀ ਆਪ ਜੀ ਨਿਕਲ ਲੈ ਦੇ ਬੈਠੀ ਲੈ ਚੱਲੇ ਚੱਲੇ ਅੱਜ ਬਤਸਾਰੇ ਫਾਇਰ ਨਾਲ ਰਿਲੇਟਡ ਲੇਟੈਸਟ ਜਿਹੜੇ ਇਕੁਪਮੈਂਟ ਹੈ ਉਹ ਵਕ ਵਕ ਜ਼ਿਲਿਆਂ ਨੂੰ ਸਮਰਪਿਤ ਕੀਤਾ ਜਾ ਰਿਹਾ ਜਿਦੇ ਵਿੱਚ ਛੋਟੀਆਂ ਅੱਗ ਬਜਾਉਣ ਵਾਲੀਆਂ ਗੱਡੀਆਂ ਵੱਡੀਆਂ ਅੱਗ ਬਜਾਉਣ ਵਾਲੀਆਂ ਗੱਡੀਆਂ ਕੋਈ ਬਿਲਡਿੰਗ ਕਲਾਪਸ ਹੋ ਜੇ ਉਹ ਉਸ ਨੂੰ ਪੱਥਰ ਨੂੰ ਜਾਂ ਮਲਵੇ ਨੂੰ ਕੱਟਣ ਵਾਸਤੇ ਵੱਡੇ ਕਟਰ ਵੀ ਨੇ ਇੱਕ ਇਸ ਤਰ੍ਹਾਂ ਦਾ ਯੰਤਰ ਹੈ ਜਿਹੜਾ ਉਥੇ ਲਾ ਦੋ ਤਾਂ ਥੱਲੇ ਜੇ ਕੋਈ ਥੋੜੀ ਜੀ ਵੀ ਹਰਕਤ ਹੁੰਦੀ ਹੈ ਕੋਈ ਐਦਾਂ ਦਾ ਟੱਚ ਵੀ ਕਰਦਾ ਹੈ ਜਾਂ ਉਹਦੇ ਸਾਹਾਂ ਦੀ ਗਰਮੀ ਉਹਨੂੰ ਕੈਚ ਕਰਕੇ ਉਹ ਦੱਸ ਦਿੰਦਾ ਕਿ ਕਿੰਨਾ ਕੁ ਡੂੰਗਾ ਬੰਦਾ ਕੋਈ ਕੋਈ ਜੀਵਤ ਹੈਗਾ ਤੇ ਇਥੋਂ ਆਪਾਂ ਉਹਦੀ ਸਹਾਇਤਾ ਨਾਲ ਕੱਢ ਵੀ ਸਕਦੇ ਹਾਂ ਇੱਕ ਗੈਸ ਡਿਟੈਕਟਰ ਹੈ 6 6 ਲਾਈਨ ਕੀ ਗੈਸਟ ਕੈਕਟਰ ਨੇ ਵੀ ਉਹ ਦੱਸ ਦਿੰਦੇ ਨੇ ਇਸ ਵਕਤ ਕਿਹੜੀ ਗੈਸ ਜਿਹੜੀ ਆ ਉਹ ਹਵਾ ਦੇ ਵਿੱਚ ਐ ਇੱਕ ਪੋਰਟੇਬਲ ਐਗਜ਼ੌਸਟ ਫੈਨ ਆ ਜੋ ਬੇਸਮੈਂਟ ਵਗੈਰਾ 'ਚ ਧੂਆਂ ਆ ਜਾਂਦਾ ਉਹ ਚਲਾ ਕੇ ਤੁਸੀਂ ਧੂਆਂ ਵੀ ਕੱਢ ਸਕਦੇ ਇੱਕ ਬੜਾ ਵਧੀਆ ਇੱਕ ਅੱਗ ਦੇ ਵਿੱਚ ਜਾਣ ਵਾਸਤੇ ਇੱਕ ਸੂਟ ਨੇ ਤੁਸੀਂ ਦੇਖੇ ਹੋਣਗੇ ਉਹ ਸਾਰੇ ਤੁਸੀਂ ਆਪਣੇ ਕੈਮਰੇ 'ਚ ਜੇ ਨਹੀਂ ਹੈ ਕਿ ਤਾਂ ਇਸ ਤੋਂ ਬਾਅਦ ਤੁਸੀਂ ਉਹ ਪਲੀਜ਼ ਉਹ ਗਾਈਡ ਵੀ ਕਰਦੇ ਆ ਸਾਰੇ ਦੱਸਦੇ ਆ ਸੋ ਅਸੀਂ 47 ਕਰੋੜ ਰੁਪਏ ਦਾ ਸਮਾਨ ਇਹ ਅਗਨਲੇਟਡ ਜੋ ਅੱਜ ਦੇ ਇਸ ਵਕਤ ਟਾਈਮ 'ਚ ਬਹੁਤ ਕੰਮ ਆ ਸਕਦਾ ਤੇ ਇਹਨੂੰ ਪਠਾਨਕੋਟ ਨੰਗਲ ਫਿਰੋਜ਼ਪੁਰ ਫਾਜ਼ਿਲਕਾ ਗੁਰਦਾਸਪੁਰ ਬਟਾਲਾ ਇਹ ਹੈ ਨਹੀਂ ਬਾਰਡਰ ਡਿਸਟ੍ਰਿਕਟ ਨੂੰ ਹੀ ਦੇ ਰਹੇ ਆ ਸੋ ਜੋ ਅੱਜ ਦੇ ਮਾਹੌਲ ਬਣਿਆ ਹੋਇਆ ਉਹਦੇ ਵਿੱਚ ਆਪਾਂ ਦੇਖਦੇ ਆ ਕਿ ਇੱਕ ਘਰ ਡਿੱਗਿਆ ਉੱਥੇ ਫਿਰੋਜ਼ਪੁਰ ਚੰਦ ਗੱਡੀ ਨੂੰ ਅੱਗ ਲੱਗ ਗਈ ਤਾਂ ਇਹ ਜੰਤਰ ਜਿਹੜੇ ਨੇ ਇਹ ਅੱਜ ਹੀ ਜਾਰੀ ਹੋ ਜਾਣਗੇ ਸਾਰੇ ਪਾਸੇ ਤੇ ਜੋ ਵੀ ਮਤਲਬ ਆਰਮੀ ਵੱਲੋਂ ਸਾਨੂੰ ਰਿਕੁਆਇਰਮੈਂਟਸ ਨੇ ਉਹ ਸਿ ਪੂਰੀਆਂ ਕਰ ਰਹੇ ਹਨ ਉਹਨੇ ਆਉਂਦੇ ਹੋਏ ਮੇਰੀ ਆਰਮੀ ਨਾਲ ਗੱਲ ਹੋਈ ਉਹਨਾਂ ਨੇ ਇੱਕ ਬੇਨਤੀ ਕੀਤੀ ਹੈ ਮੀਡੀਆ ਰਾਹੀਂ ਮੈਂ ਦੱਸਣਾ ਚਾਹੁੰਨਾ ਕਿ ਕਈ ਵਾਰੀ ਕੋਈ ਜਿਵੇਂ ਕਿਸੇ ਡਰੋਨ ਦਾ 파ਟ ਕਿਸੇ ਡਿੱਗ ਪਿਆ ਜਾਂ ਕਿਸੇ ਮਿਜ਼ਾਈਲ ਦਾ 파ਟ ਡਿੱਗ ਪਿਆ ਖੇਤਾਂ ਚ ਜਿਵੇਂ ਬਠਿੰਡੇ ਖਬਰ ਆਈ ਸੀ ਪਠਾਨਕੋਟ ਤੋਂ ਖਬਰ ਆਈ ਸੀ ਗੁਰਦਾਸਪੁਰ ਦੇ ਪਿੰਡਾਂ ਦੀ ਖਬਰ ਆਈ ਹੈ ਅੰਮ੍ਰਿਤਸਰ ਦੇ ਪਿੰਡਾਂ ਦੀ ਖਬਰ ਆਈ ਹੈ ਤਾਂ ਆਮ ਤੌਰ ਤੇ ਲੋਕ ਉਹਨੂੰ ਦੇਖਣ ਲਈ ਦਿਨ ਚੜ੍ਹਦੇ ਨੂੰ ਉੱਥੇ ਚਲੇ ਜਾਂਦੇ ਨੇ ਇਹ ਹੱਥ ਜੋੜ ਕੇ ਬੇਨਤੀ ਹੈ ਔਰ ਮਿਲਟਰੀ ਵੱਲੋਂ ਹੈ ਐਡਵਾਈਜ਼ਰੀ ਹੈ ਕਿ ਕਿਰਪਾ ਕਰਕੇ ਜੇ ਤੁਹਾਡੇ ਕੋਈ ਤਮਾਕਾ ਹੋਇਆ ਜਾਂ ਕੁਝ ਹੈ ਤੁਸੀਂ ਉਹਦੀ ਇਨਫੋਰਮੇਸ਼ਨ ਇਮੀਡੀਏਟਲੀ ਪੁਲਿਸ ਨੂੰ ਜਾ ਆਰਮੀ ਨੂੰ ਦਿਓ ਉੱਥੇ ਆਪ ਜਾ ਜਾ ਕੇ ਰਸਨਾ ਕਰੋ ਕਿਉਂਕਿ ਉਹ ਕੁਝ 파ਟ ਉਹਦੇ ਜਿੰਦਾ ਵੀ ਹੁੰਦੇ ਨੇ ਹਜੇ ਉਹ ਜਿਹੜਾ ਬਰੂਦ ਉਹਦੇ ਵਿੱਚ ਭੱਤ ਤੋਂ ਖਰਿਆ ਹੁੰਦਾ ਪਕਰਿਆ ਹੁੰਦਾ ਜੇ ਕੋਈ ਤਮਾਕਾ ਹੋ ਗਿਆ ਬੰਦੇ ਉੱਥੇ ਇਕੱਠੇ ਹੋਏ ਬਹੁਤ ਨੁਕਸਾਨ ਹੋ ਸਕਦਾ ਸੋ ਬੇਨਤੀ ਇਹੀ ਕਰਦੇ ਆ ਕਿ ਬਿਲਕੁਲ ਘਬਰਾਉਣਾ ਨਹੀਂ ਵਾਹਾਂ ਚ ਨਹੀਂ ਆਉਣਾ ਮਿਲਟਰੀ ਵੱਲੋਂ ਸਾਨੂੰ ਹਰ ਦੋ ਦੋ ਘੰਟੇ ਬਾਅਦ ਅਪਡੇਟ ਵੀ ਕੀਤਾ ਜਾਂਦਾ ਕੁਝ ਚਾਹੀਦਾ ਹੁੰਦਾ ਮਿਲਟਰੀ ਨੂੰ ਕੋਈ ਸਕੂਲ ਚਾਹੀਦਾ ਜਾਂ ਕੋਈ ਕਾਲਜ ਚਾਹੀਦਾ ਠਹਿਰਨ ਵਾਸਤੇ ਜਾਂ ਕੁਝ ਐਂਬੂਲੈਂਸਾਂ ਚਾਹੀਦੀਆਂ ਨੇ ਕੋਈ ਅਸੀਂ ਨਾਲ ਦੀ ਨਾਲ ਉਹਨਾਂ ਨੂੰ ਪ੍ਰੋਵਾਈਡ ਕਰਵਾ ਦੇਣਾ ਸੋ ਜੇ ਕਿਤੇ ਕੋਈ ਤੁਹਾਨੂੰ ਇਹੋ ਜੀ ਚੀਜ਼ ਜਿਹੜੀ ਬੰਬ ਵਰਗੀ ਹੈ ਜਾਂ ਡਰੋਨ ਦਾ ਕੋਈ ਪਾਰਟ ਲੱਗਦਾ ਹੈ ਜਾਂ ਮਿਜ਼ਾਈਲ ਦਾ ਪਾਰਟ ਇਮੀਡੀਏਟਲੀ ਪੁਲਿਸ ਨੂੰ ਇਨਫਾਰਮ ਕਰੋ ਫੌਜ ਉੱਥੇ ਆ ਕੇ ਜਿਹੜਾ ਉਹਨੂੰ ਡਿਫਿਊਜ਼ ਕਰੂਗੀ ਉਸ ਤੋਂ ਪਹਿਲਾਂ ਜਾ ਕੇ ਉੱਥੇ ਰਸ਼ ਕਰਕੇ ਦੇਖਣ ਦਾ ਜਿਹੜਾ ਉਹ ਸਿਲਸਿਲਾ ਬੰਦ ਹੋਣਾ ਚਾਹੀਦਾ ਸੋ ਮੈਂ ਬੇਨਤੀ ਕਰਦਾ ਹਾਂ ਸਾਰੇ ਪੰਜਾਬੀਆਂ ਨੂੰ ਕਿ ਜੇ ਰੱਬ ਨਾ ਕਰੇ ਤੁਹਾਡੇ ਇਲਾਕੇ ਚ ਇਸ ਤਰ੍ਹਾਂ ਦਾ ਕੁਝ ਪਾਇਆ ਜਾਂਦਾ ਤਾਂ ਪੁਲਿਸ ਨੂੰ ਤੇ ਆਰਮੀ ਨੂੰ ਇਨਫੋਰਮੇਸ਼ਨ ਦਿਓ ਉਹਦੇ ਉਤੋਂ ਤੋਂ ਦੂਰ ਰਹੋ ਕਿਉਂਕਿ ਉਹ ਹੋ ਸਕਦਾ ਹੈ ਉਹਦੇ ਚ ਹਜੇ ਉਹ ਜ਼ਿੰਦਾ ਹੋਵੇ ਹਜੇ ਉਹਦੇ ਚ ਬਰੂਦ ਜਿਹੜਾ ਉਹ ਫਟਿਆ ਨਾ ਹੋਵੇ ਜਾਂ ਡਿਫਿਊਜ਼ ਨਾ ਹੋਇਆ ਹੋਵੇ ਸੀਐਮ ਸਰ ਕੋਈ ਨਹੀਂ ਪਾਕਿਸਤਾਨ ਨੇ ਰੱਖਿਆ ਮੰਤਰੀ ਦਾ ਬਿਆਨ ਆਇਆ ਸੀ ਤਨਾਤ ਕਦਮ ਕਰਨ ਨੂੰ ਤਿਆਰ ਹਾਂ ਲੱਗਦਾ ਹੈ ਕਿ ਦੇਖੋ ਜਿਸ ਤਰ੍ਹਾਂ ਉਹ ਕਰ ਰਹੇ ਨੇ ਫਾਇਰਿੰਗ ਵੀ ਕਰ ਰਹੇ ਆ ਹੁਣ ਤਾਂ ਹੁਣ ਤਾਂ ਮਿਜ਼ਾਈਲਾਂ ਲੰਬੀ ਦੂਰੀ ਦੀਆਂ ਵੀ ਛੱਡਣ ਲੱਗ ਕੇ ਸਿਰਸੇ ਜਿਹੜੀ ਡਿੱਗੀ ਹੈ ਤੇ ਮਤਲਬ ਇੱਕ ਪਾਸੇ ਤਾਂ ਉਹ ਹਰ ਰੋਜ਼ ਰਾਤ ਨੂੰ ਡਰੋਨਾਂ ਦੀ ਗਿਣਤੀ ਮਿਜ਼ਾਈਲਾਂ ਦੀ ਗਿਣਤੀ ਵਧਾ ਰਹੇ ਨੇ ਉਹ ਤਾਂ ਦਿਨੇ ਵੀ ਹੋ ਗਿਆ 11:30 ਵਜੇ ਪਠਾਨਕੋਟ ਦੀ ਖਬਰ ਹੈ 에어ਪੋਰਟ ਸਟੇਸ਼ਨ ਦੀ ਤਾਂ ਇੱਕ ਪਾਸੇ ਤਾਂ ਗੋਲੇ ਚਲਾ ਰਹੇ ਆ ਜਾਂ ਡਰੋਨ ਦੂਜੇ ਪਾਸੇ ਕਹਿੰਦੇ ਅਸੀਂ ਤਣਾ ਖਤਮ ਕਰਨ ਤਿਆਰ ਆ ਕਿ ਪਾਕਿਸਤਾਨ ਦਾ ਦੋਰਾ ਚਿਹਰਾ ਜਿਹੜਾ ਹੈ ਇਹ ਨਹੀਂ ਚੱਲੂਗਾ ਔਰ ਅੱਜ 4 ਵਜੇ ਸਰਬ ਧਰਮ ਮੀਟਿੰਗ ਰਾਜਪਪੰਚ ਗਵਰਨਰ ਸਾਹਿਬ ਅਸੀਂ ਉਹਨੂੰ ਜਿਹੜਾ ਬੁਲਾਇਆ ਔਰ 5 ਵਜੇ 올 ਪਾਰਟੀ ਮੀਟਿੰਗ ਤਾਂ ਕਿ ਅਸੀਂ ਫੌਜ ਨੂੰ ਇਹ ਮੈਸੇਜ ਦੇ ਦਈਏ ਕਿ ਸਾਰੇ ਧਰਮਾਂ ਦੇ ਲੋਕ ਸਾਰੇ ਰਾਜਨੀਤਿਕ ਪਾਰਟੀਆਂ ਦੇ ਲੋਕ ਆਪਣੇ ਆਪਣੇ ਨਿੱਜੀ ਮਫਾਦਾਂ ਤੋਂ ਧਰਮਾਂ ਤੋਂ ਉੱਪਰ ਉੱਠ ਕੇ ਔਰ ਰਾਜਨੀਤਿਕ ਪਾਰਟੀਆਂ ਆਪਣੀ ਰਾਜਨੀਤੀ ਤੋਂ ਆਪਣੇ ਪਾਰਟੀ ਤੋਂ ਉੱਪਰ ਉੱਠ ਕੇ ਇਸ ਵਕਤ ਫੌਜ ਦੇ ਨਾਲ ਖੜੇ ਆ ਬਿਲਕੁਲ ਹੌਸਲਾ ਵਧਾਉਣ ਵਾਸਤੇ ਉਹਨਾਂ ਦਾ ਤੋ 4 ਵਜੇ ਸਰਵ ਧਰਮ ਮੀਟਿੰਗ ਰਾਜਪਪਨਚ 5 ਵਜੇ ਸਰਪਾਟੀ ਮੀਟਿੰਗ ਹੋਣੀ ਹੈ ਬਰਿਠਾ ਪਾਟੀ ਜਿਵੇਂ ਨੁਕਸਾਨ ਹੈ ਉਹ ਦੋਸਤ ਜਿਆਦਾ ਹੋ ਰਿਹਾ ਇੱਕ ਜੰਮ ਖਸ਼ੂਬ ਜਿਆਦਾ ਹੋ ਰਿਹਾ ਔਰ ਦੂਜਾ ਨੁਕਸਾਨ ਪੰਜਾਬ ਨੂੰ ਹੋ ਰਿਹਾ ਉਸ ਨੂੰ ਕਿਸ ਤਰੀਕੇ ਨਾਲ ਉਪਰੰਦ ਲਈ ਜਾਂ ਫਿਰ ਜਾਂ ਕਿਹਾ ਨਹੀਂ ਕਿ ਉਹਨੂੰ ਕਿਸ ਤਰੀਕੇ ਦਾ ਮਹਾਰਾਤ ਨੂੰ ਕੁਝ ਪਲਾਨਸ ਕੀਤੇ ਗਏ ਹਨ ਅੰਦਰ ਤੱਕ ਕਿ ਹਰ ਰੋਜ਼ ਲੜਾਈ ਖਤਮ ਨਹੀਂ ਕੋਈ ਦੇਖੋ ਪੰਜਾਬ ਜੰਮਿਆਂ ਨੂੰ ਨਿਤ ਮਹਿਮਾ ਕਿਉਂਕਿ ਸਾਡਾ ਬਾਰਡਰ ਲੱਗਦਾ ਉਹਨਾਂ ਨਾਲ ਔਰ ਬਿਲਕੁਲ ਫਲੈਟ ਗਰਾਉਂਡ ਬਾਰਡਰ ਹੈ ਜੀ Rajasthan ਚ ਜਿਹੜੇ ਨੇ ਉਹ ਰੇਤ ਦੇ ਟਿੱਬੇ ਨੇ ਇੱਧਰ ਪਹਾੜ ਨੇ ਇਹੀ ਇੱਕ ਬਾਰਡਰ ਹੈ ਜਿਹਦੇ ਵਿੱਚ ਆਈ ਕੰਟੈਕਟ ਹੋ ਜਾਂਦਾ ਹੈ ਕਿ ਉਹ ਸਾਹਮਣੇ ਪਾਕਿਸਤਾਨ ਦੇ ਪਿੰਡ ਦਿਖਦੇ ਨੇ ਬਿਲਕੁਲ ਅੱਖਾਂ ਰਹੀਂ ਨੰਗੀ ਅੱਖਾਂ ਹੀ ਦੇਖਦੇ ਨੇ ਦੁਰਬੀਨ ਰਾਈ ਜਾਉ ਵੀ ਜਾਣ ਦੀ ਲੋੜ ਨਹੀਂ ਸੋ ਇਸ ਕਰਕੇ ਸਾਨੂੰ ਮੀਸ ਸੀ ਅਸੀਂ ਪਹਿਲੇ ਤਿਆਰ ਸੀ ਕਿ ਉਹ ਕਰਨਗੇ ਤਾਂ ਇਧਰਲੇ ਪਾਸੇ ਆਉਣਗੇ ਤਾਂ ਪੰਜਾਬ ਨੇ ਪਹਿਲਾਂ ਵੀ फ्रंट ते ਲੜਾਈ ਲੜਈ ਹੈ ਪੰਜਾਬ ਹੁਣ ਵੀ ਫਰੰਟ ਤੇ ਲੀਡ ਕਰੂਗਾ ਔਰ ਅੱਜ ਜਿਹੜੇ ਜ਼ਖਮੀ ਹੋਏ ਨੇ ਫਿਰੋਜ਼ਪੁਰ ਵਾਲੇ ਇਨਸੀਡੈਂਟ ਚੋਂ ਡੀ ਐਮ ਸੀ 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 ਉਹਨਾਂ ਨੂੰ ਐਡਮਿਟ ਕਰਵਾਇਆ ਤੇ ਚੀਮਾ ਸਾਹਿਬ ਉੱਥੇ ਗਏ ਹੋਏ ਨੇ ਕੱਲ ਨੂੰ ਮੈਂ ਮਤਲਬ ਗੁੰਦਾਸਰੀ ਸਾਧਾ ਮਤਲਬ ਕਿਉਂਕਿ ਥੋੜਾ ਲੋਕੇਸ਼ਨ ਰੱਖਣਾ ਪੈਂਦਾ ਟੌਪ ਸੀਕ੍ਰੇਟ ਕੱਲ ਨੂੰ ਮੈਂ ਉਹਨਾਂ ਏਰੀਆ ਦਾ ਵੀ ਦੌਰਾ ਕਰੂੰਗਾ ਜਿੱਥੇ ਇੱਥੇ ਮੈਜ਼ੈਲਾਂ ਡਿੱਗੀਆਂ ਜਾਂ ਖੇਤਾਂ 'ਚ ਮੈਂ ਲੋਕਾਂ ਨੂੰ ਮਿਲ ਕੇ ਆਉਂਗਾ ਪੈਨਿਕ ਨਾ ਹੋ ਕੋਈ ਸਟੋਰੇਜ ਕਰਨ ਦੀ ਲੋੜ ਨਹੀਂ ਕੋਈ ਗੈਸ ਗੈਸ ਸਿਲੰਡਰ ਭਰਾ ਲੋ ਗੱਡੀਆਂ ਦੇ ਟੈਂਕੀਆਂ ਭਰਾ ਲੋ ਵਾਲੀ ਇੱਕ ਐਦਾਂ ਦੀ ਸਿਚੁਏਸ਼ਨ ਹੈ ਨਹੀਂ ਸਭ ਕੁਝ ਸਾਡੇ ਕੋਲੇ ਪ੍ਰੋਪਰ ਹੈਗਾ ਤੇਲ ਵੀ ਹੈਗਾ ਗੈਸ ਵੀ ਹੈਗੀ ਆ ਜ਼ਰੂਰੀ ਵਸਤਾਂ ਸਭ ਕੁਝ ਆ ਕੋਈ ਐ ਨਹੀਂ ਕਰਨ ਦੀ ਲੋੜ ਕੇ ਖਰੀਦ ਕੇ ਰੱਖ ਲੋ ਜਾਂ ਕੋਈ ਬਲੈਕ ਮਾਰਕੀਟਿੰਗ ਸ਼ੁਰੂ ਹੋ ਜੇ ਜਾਂ ਕੋਈ ਸਟੋਰੇਜ ਸ਼ੁਰੂ ਹੋ ਜੇ ਇਹਦੇ ਵਾਸਤੇ ਅਸੀਂ ਡਿਪਟੀ ਕਮਿਸ਼ਨਰ ਨੂੰ ਡਿਊਟੀ ਲਗਾਤੀ ਸਾਡੇ ਮੰਤਰੀਆਂ ਦੀ ਵੀ ਡਿਊਟੀ ਲਗਾਤੀ ਦੋ ਦੋ ਮਨਿਸਟਰ ਹਰ ਜ਼ਿਲ੍ਹੇ ਚ ਪੌਂਡਰ ਦੇ ਚ ਇਹੀ ਮਾਨੀਟਰ ਕਰਨਗੇ ਕੋਈ ਕੋਈ ਇੱਥੇ ਬਲੈਕ ਮਾਰਕੀਟਿੰਗ ਜਾਂ ਕੋਈ ਆ ਕੋਈ ਰੋਕ ਕੇ ਆਪਣਾ ਸਮਾਨ ਉਹਨੂੰ ਮਹਿੰਗਾ ਮਹਿੰਗਾ ਵੇਚਣ ਦੀ ਕੋਸ਼ਿਸ਼ਾਂ। ਯਾਨੀ ਰੂਮਰ ਜਿਹੜੀ ਹੈਗੀ ਹੈ ਉਹ ਫੈਲਾ ਰਹੇ ਨੇ ਸੋਸ਼ਲ ਮੀਡੀਆ ਤੇ ਕਈ ਇਸ ਤਰ੍ਹਾਂ ਦੇ ਸਰਾਰਤੀ ਜਲੀ ਨਹੀਂ ਦੂਜੇ ਮੀਡੀਆ ਵੀ ਵਿੱਚ ਹੀ ਹੈ। ਮੇਨਸਟਰੀ ਮੀਡੀਆ ਵੀ ਵਿੱਚ ਹੀ ਹੈ। ਜੇ ਉਹਨੇ ਬੰਬ ਹੋਣੇ ਨੇ ਆਪਣੇ ਕੋਲੇ ਨਾ ਉਹਨਾਂ ਕੋਲੇ ਉਹਨੇ ਜਹਾਜ਼ ਨਹੀਂ ਹੋਣੇ ਜਿੰਨੇ ਚਲਾ ਬੈਠੇ ਤੁਸੀਂ ਕੰਪਿਊਟਰ ਨਾਲ। ਕਿਰਪਾ ਕਰਕੇ ਮੈਂ ਮੀਡੀਆ ਨੂੰ ਬੇਨਤੀ ਕਰਦਾ ਹਰ ਗੱਲ ਟੀਆਰਪੀ ਖੁੱਸ ਗਈ ਹੈ ਭਾਰਤ ਕਿ ਸਨਾ ਪਾਕਿਸਤਾਨ ਮੇਂ ਰਾਵਲਪਿੰਡੀ ਮੇਂ ਲੜਾਏਗਾ। ਝੰਡਾ ਮਤਲਬ ਥੋੜਿਆ ਇਸ ਗੱਲ ਤੋਂ ਗਰੇਜ਼ ਕਰੋ ਕਿ ਇਸ ਮੈਂ ਮੌਕਾ ਸਾਥ ਦਿਓ ਘਿਪਰਾਉਣ ਦੀ ਲੋੜ ਨਹੀਂ ਉਹ ਤੁਹਾਡੀਆਂ ਖਬਰਾਂ ਸੁਣ ਕੇ ਤਰ ਪੈਂਦੇ ਆ ਉਧਰ ਨੂੰ ਵੀ ਜੇ ਤੇਲ ਭਰਾ ਲਈ ਇਹਦਾ ਕੰਮ ਖਰਾਬ ਹੋ ਗਿਆ ਸੋ ਸੋਸ਼ਲ ਮੀਡੀਆ ਕੱਲਾ ਨਹੀਂ ਸੋਸ਼ਲ ਮੀਡੀਆ ਤੇ ਤੁਸੀਂ ਤਾਂ ਯਕੀਨ ਜਿਹੜਾ ਮੇਨ ਸਟਰੀਮ ਮੀਡੀਆ ਦਾ ਯਕੀਨ ਵਾਲਾ ਮੀਡੀਆ ਹੈ ਕੋਲ ਤੁਹਾਡੀ ਇਨਫੋਰਮੇਸ਼ਨ ਲੈਣ ਵਾਸਤੇ ਲੋਕ ਟੀਵੀ ਔਨ ਕਰਦੇ ਨੇ ਉਧਰੋਂ ਇਨਫੋਰਮੇਸ਼ਨ ਦੀ ਬਜਾਏ ਬਲਦਾ ਵੀ ਜੰਗ ਲੱਗੀ ਪਈ ਆ ਹੋ ਗਿਆ ਹੋ ਗਿਆ ਉਹ ਬੰਦੀ ਕਰ ਦਿੰਦੇ ਨੇ ਵੀ ਯਾਰ ਰਹਿਣ ਦਿਓ ਸੋ ਸਰਕਾਰ ਨੂੰ ਆ ਕੇ ਕਲੀਅਰ ਕਰਨਾ ਪੈਂਦਾ ਹੈ ਜਿਆ ਜਿਹੜੀ ਮੀਡੀਆ ਚ ਗੱਲ ਚੱਲੀ ਹੈ ਝੂਠ ਹੈ ਆ ਸੱਚ ਸੋ ਇਸ ਤਰ੍ਹਾਂ ਨਾ ਕਿਤੇ ਕਿਹੜੇ ਟਾਰਗੇਟ ਉੱਤੇ ਲਾਤੀ ਬਣ ਚੀ ਹੈ ਜਗਾਹਾਂ ਉੱਤੇ ਹੋ ਰਹੇ ਹੈ ਇਮਰਜੈਂਸੀ ਕਿ ਅਗਰ ਅਸੀਂ ਪਠਾਨਕੋਟ ਦੇ ਜਿਤਨੇ ਵੀ ਬਾਰਡਰ ਏਰੀਆ ਇੰਟੈਂਸਿਟੀ ਬਿਲਕੁਲ ਵੱਧ ਚੁੱਕੀ ਹੈ ਕੱਲ ਰਾਤ ਕੋ ਵੀ ਅਟੈਕ ਹੋਇਆ ਤੇ ਅੱਜ ਸਵੇਰ ਵੀ ਅਟੈਕ ਹੈ ਇਸ ਦੇ ਨਾਲ ਇੱਕ ਮੰਤਰੀ ਲਗਾਤਾਰ ਬਾਰਡਰ ਏਰੀਆ ਦੇ ਵਿੱਚ ਤਾਇਨਾਤ ਹੈ ਮੈਂ ਮੈਂ ਤਿੰਨਾਂ ਦੇ ਸਵਾਲਾਂ ਦੇ ਜਵਾਬ ਦੇ ਤਿੰਨਾਂ ਦੇ ਸਵਾਲਾਂ ਦੇ ਜਵਾਬ ਦੇਖੋ ਇਹਨਾਂ ਨੇ ਕਹਿਣਾ ਕਿ ਜੋ ਪਠਾਨਕੋਟ ਦੇ ਵਿੱਚ ਰਾਤ ਨੂੰ ਹੋਇਆ ਵੱਧਿਆ ਉਹਨਾਂ ਦੀ ਗਿਣਤੀ ਬਾਦੀ ਜਾ ਰਹੀ ਹੈ ਸੋ ਇਹ ਪਹਿਲਾ ਸਵਾਲ ਵੀ ਇਹੀ ਹੋਇਆ ਸੀ ਕਿ ਇੱਕ ਪਾਸੇ ਤਾਂ ਕਹਿੰਦੇ ਤਣਾਅ ਘੱਟ ਕਰੋ ਦੂਜੇ ਪਾਸੇ ਕਹਿੰਦੇ ਗਿਣਤੀ ਵਧਾ ਦਿਓ ਡਰੋਨ ਇੱਧਰ ਨੂੰ ਜਾਂ ਮਿਜ਼ਾਈਲਾਂ ਇੱਧਰ ਨੂੰ ਛੱਡਣ ਦੀ ਦੂਜੀ ਰਹਿਸ਼ੀ ਇਲਾਕੇ ਕਹਿੰਦੇ ਇਹ ਬਹੁਤ ਮੰਦਪਾਗੀ ਗੱਲ ਹੈ ਭਾਰਤੀ ਫੌਜ ਨੇ ਉਹਨਾਂ ਦੇ ਜਿਹੜੇ ਟੈਰਿਸਟਾਂ ਦੇ ਟ੍ਰੇਨਿੰਗ ਸੈਂਟਰ ਨੇ ਜਾਂ ਉਹਨਾਂ ਦੇ ਮੁਖਿਆਲਿਆਂ ਨੇ ਵੱਡੇ ਵੱਡੇ ਲਸ਼ਕਰੇ ਤੋਏ ਬਾਦੇ ਜਾਂ ਹਿਜਬੁੱਲ ਦੇ ਜੈਸੀ ਮੁਹੰਮਦ ਉਹਨਾਂ ਨੂੰ ਟਾਰਗੇਟ ਕੀਤਾ ਆਪਾਂ ਕੋਈ ਰਹਿਸ਼ੀ ਹਲ ਇਲਾਕੇ 'ਚ ਉਹਨਾਂ ਦੇ ਨਈਂ ਕੀਤਾ ਟਾਰਗੇਟ ਉਹੋ ਕਰਦੀ ਰਿਹਾ ਸੀ ਇਲਾਕੇ ਨੇ ਠੀਕ ਹੈ ਨਾ ਸੋ ਇਸ ਕਰਕੇ ਮਤਲਬ ਇੱਕ ਬਹੁਤ ਕਾਰਜਾਤਪੂਰਨ ਚਾਹ ਲਿਆ ਕਿ ਤੁਸੀਂ ਆਮ ਲੋਕਾਂ ਨੂੰ ਰਾਤ ਨੂੰ ਸੁੱਤੇ ਪਿਆ ਦੇ ਘਰਾਂ ਵੱਲੋਂ ਜਿਹੜਾ ਉਹ ਕੰਪਿਊਟਰ ਚ ਫੀਡ ਕਰਕੇ ਤੁਸੀਂ ਉੱਥੇ ਭੇਜ ਦਿਓ ਤੇ ਲੋਕ ਮਰਨ ਪੈਣ ਕੋਵੇ ਸੋ ਇਸ ਤਰ੍ਹਾਂ ਦੀ ਜਿਹੜੀ ਹੈ ਸਿਚੁਏਸ਼ਨ ਦੇ ਨਾਲ ਵੀ ਨਿਸ਼ਚਿਤ ਨੂੰ ਤਿਆਰ ਆ ਉਹਨੂੰ ਕਿਤੇ ਰਸਤੇ 'ਚ ਹੀ ਕਿਸੇ ਆਬਾਦੀ ਤੋਂ ਪਹਿਲਾਂ ਉਹਨੂੰ ਡਰੋਨ ਨੂੰ ਜਿਹੜਾ ਸੁੱਟ ਲਿਆ ਜਾਵੇ ਜਾਂ ਮਿਜ਼ਾਈਲਾਂ ਨੂੰ ਜਿਹੜਾ ਉਹ ਰਸਤੇ 'ਚ ਹੀ ਖੇਤਾਂ 'ਚ ਰੋਕ ਲਿਆ ਜਾਵੇ ਤਾਂ ਕਿ ਰਹਿਸ਼ੀ ਲੱਕ 'ਚ ਹਜੇ ਤੱਕ ਕੋਈ ਇਸ ਤਰ੍ਹਾਂ ਦੀ ਕੈਜੂਐਲਟੀ ਦੀ ਖਬਰ ਹੈ ਨਹੀਂ ਸਿਰਫ ਫਿਰੋਜ਼ਪੁਰ ਦੀ ਜਿਹੜੀ ਖਬਰ ਹੈ ਉਹ ਤੁਹਾਨੂੰ ਕੋਈ ਨਾ ਕੀ ਡੀਵੀਐਮ ਸਾਹਿਬ ਕੋਈ ਫਿਰੋਜ਼ਪੁਰ ਦੇ ਜਿਹੜੇ ਪੀੜਤ ਨੇ ਯੂਨੀਵਰਸਿਟੀ ਦੇ ਵਿੱਚ ਬੱਚੇ ਜਿਹੜੇ ਬਾਹਰੋਂ ਪੜ੍ਹਦੇ ਨੇ ਉਹਨਾਂ ਵਾਸਤੇ ਵੀ ਕੋਈ ਐਡਵਾਈਜ਼ਰੀ ਸਰਕਾਰ ਵੱਲੋਂ ਹਾਂ ਕੀ ਕੀਤੀ ਹੈ ਕਈ ਯੂਨੀਵਰਸਿਟੀ ਦੇ ਜਾਂ ਕਾਲਜ ਦੇ ਬੱਚੇ ਜਿਹੜੇ ਬਾਹਰੋਂ ਪੜ੍ਹਦੇ ਨੇ ਤਾਂ ਉਹਨਾਂ ਨੂੰ ਜ਼ਬਰਦਸਤੀ ਕਹਿਆ ਜਾ ਰਿਹਾ ਤੁਸੀਂ ਚਲੇ ਜਾਓ ਇੱਥੋਂ ਅਸੀਂ ਐਡਵਾਈਜ਼ ਕੀਤਾ ਕਿਸੇ ਬੱਚੇ ਨੂੰ ਜਾਣਤੇ ਮਜਬੂਰ ਨਾ ਕਰੋ ਠੀਕ ਹੈ ਨਾ ਉਹਨਾਂ ਦੀ ਸੇਫਟੀ ਉਹ ਸਪੈਸਿਫਿਕ ਜੁਨੀਵਰਸਿਟੀ ਪ੍ਰਾਈਵੇਟ ਜੁਨੀਵਰਸਿਟੀ ਹੈ ਚਾਹੇ ਚਾਹੇ ਪ੍ਰਾਈਵੇਟ ਕਾਲਜ ਹੋ ਉਹਨਾਂ ਦੀ ਹੋਊਗੀ ਔਰ ਕੁਛੇ ਜਿਹੜੀ ਜਿਵੇਂ ਸੰਸਥਾ ਮੈਡੀਕਲ ਕਾਲਜ ਅੰਮ੍ਰਿਤਸਰ ਉਹ ਕਹਿੰਦੇ 14 ਤਰੀਕ ਨੂੰ ਅਸੀਂ ਪੇਪਰ ਲੈਣੇ ਆ ਐਸ ਮਾਲ ਚ ਕਿਵੇਂ ਪੇਪਰ ਹੋ ਜਾਣਗੇ ਜੀ ਸੋ ਅਸੀਂ ਸਾਰਿਆਂ ਨੂੰ ਇਹ ਵੀ ਐਡਵਾਈਸਰੀ ਜਾਰੀ ਕੀਤੀ ਹੈ ਕਿ ਕੋਈ ਐਗਜ਼ਾਮ ਜਿਹੜਾ ਕੰਪੀਟੀਸ਼ਨ ਦਾ ਉਹਨੂੰ ਫਿਲਹਾਲ ਡਿਲੇ ਕਰੋ ਬਾਅਦ ਚ ਕਰ ਲਿਓ ਤਾਂ ਪਰ ਇਹ ਨਹੀਂ ਹੈ ਕਿ ਤੁਸੀਂ ਮਜਬੂਰ ਕਰੋਗੇ ਪੇਪਰ ਲੈਣੇ ਆ ਅਸੀਂ ਕਿਸੇ ਵੀ ਸੰਸਥਾ ਦੇ ਵਿੱਚ ਕੋਈ ਇਸ ਤਰ੍ਹਾਂ ਹੁੰਦਾ ਹੈ ਸਾਡੇ ਕੋਲ ਰਿਪੋਰਟ ਆਉਂਦੀ ਅਸੀਂ ਨਾਲ ਦੇ ਨਾਲ ਕਿ ਇਹਨਾਂ ਦੀ ਕੰਟਰੋਲ ਡਰੋਨ ਸਿਸਟਮ ਨੂੰ ਲੈ ਕੇ ਬਜਟ ਕੱਲ ਕੈਬਨਿਟ ਚ ਪਾਸ ਹੋ ਗਿਆ ਕਿ ਉਸ ਨੂੰ ਲੈ ਕੇ ਕੋਈ ਟਾਈਮ ਬਾਉਂਡ ਸਿਚੁਏਸ਼ਨ ਪੈ ਨਹੀਂ ਪਾ ਸਕਦੇ ਕਿਉਂਕਿ ਉਹ ਤਾਂ ਐਸ अर्ਲੀ ਐਸ ਪੋਸੀਬਲ ਦੇਖੋ ਐਸ ਪਰ ਐਸ अर्ਲੀ ਐਸ ਪੋਸੀਬਲ ਅਸੀਂ ਉਹ ਨੌ ਜਿਹੜੇ ਨੇ ਉਹ ਬਾਕੀ 15 ਉਹਨਾਂ ਕੋਲ ਪਹਿਲੇ ਹੀ ਨੇ ਬਾਕੀ ਜਾਂਦਾ ਵੀ ਆਉਣ ਵਾਲੇ ਵੀ ਹੋਰ ਮਤਲਬ ਸਾਨੂੰ 54 ਚਾਹੀਦੇ 10 ਕਿਲੋਮੀਟਰ ਇੱਕ ਐਂਟੀ ਡਰੋਨ 10 ਕਿਲੋਮੀਟਰ ਨੂੰ ਕਵਰ ਕਰਦਾ 532 ਕਿਲੋਮੀਟਰ ਹੈ ਉਹ ਤਾਂ ਸਾਨੂੰ ਚਰੰਜਾ ਚਾਹੀਦੀ ਹੈ ਬੜੀ ਜਲਦੀ ਚਰੰਜਾ ਚਰੰਜਾ ਤੱਕ ਪਹੁੰਚ ਜਾਗੇ ਇਹਨਾਂ ਦੀ ਲਾਂਚਿੰਗ ਕਰਕੇ ਇਹਨਾਂ ਨੂੰ ਪਾਇਲਟ ਕਰਕੇ ਅਸੀਂ ਦੇਖਾਂਗੇ ਅਸੀਂ ਨਾਲ ਆ ਉਹਨਾਂ ਦੇ ਅਸੀਂ ਨਾਲ ਫੌਜ ਦੇ ਨਾਲ ਆ ਔਰ ਜਬ ਜੋ ਵੀ ਕੁਝ ਉਹਨਾਂ ਨੂੰ ਚਾਹੀਦਾ ਕੋਈ ਐਂਬੂਲੈਂਸ ਚਾਹੀਦੀ ਹੈ ਕੋਈ ਉਹਨਾਂ ਨੂੰ ਕੋਈ ਕਿਸੇ ਕਿਸਮ ਦਾ ਕੋਈ ਕੈਂਪ ਲਾਉਣ ਵਾਸਤੇ ਸਕੂਲ ਕਾਲਜ ਦੀ ਬਿਲਡਿੰਗ ਚਾਹੀਦੀ ਹੈ ਅਸੀਂ ਨਾਲ ਦੀ ਨਾਲ ਪ੍ਰੋਵਾਈਡ ਕਰਵਾ ਦਾਂਗੇ